आइए दोनों हाथ उठा। मेरे राधा वल्लभ लाल शरण तेरी आए।
मेरे राधा वल्लभ लाल शरण तेरी आए।
मेरे रमण बिहारी लाल शरण तेरी आए।
मेरे रमण बिहारी लाल शरण तेरी आए।
मेरे ਰਾਧਾ ਵੱਲਭ ਲਾਲ, ਮੇਰੇ ਹਿਤ ਹਰਿਵੰਸ਼ ਦਇਆਲ, ਮੇਰੇ ਬਾਂਕੇ ਬਿਹਾਰੀ ਲਾਲ ਸ਼ਰਨ ਤੇਰੀ ਆਏ।
ਰਾਧਾ ਵੱਲਭ ਲਾਲ ਸ਼ਰਨ ਤੇਰੀ ਆਏ। ਰਾਧਾ ਵੱਲਭ ਲਾਲ ਸ਼ਰਨ ਤੇਰੀ ਆਏ।
शरण शरण तेरी आए। आप सताएंगे तो प्यार हम और कहाँ फिर।
Ekta Lehar ਦੀ ਟੀਮ ਇਸ ਵਕਤ ਜਲੋਟਿਆਂ ਮਹੱਲੇ ਖਾਰੀ ਖੂਹੀ ਦੇ ਕੋਲ ਮੌਜੂਦ ਆ, ਜਿੱਥੇ ਸਾਲਾਨਾ ਲੰਗਰ ਹਰ ਸਾਲ ਲਗਾਇਆ ਜਾਂਦਾ ਵਾ। ਗੱਲਬਾਤ ਵੀ ਕਰਾਂਗੇ ਔਰ ਇੱਕ ਲਾਈਨ ਦਿਖਾ ਦਿਓ, ਲੰਗਰ ਲੈਣ ਵਾਲਿਆਂ ਦੀ ਖੂਬ ਲਾਈਨ ਲੱਗੀ ਹੋਈ ਆ ਔਰ ਇਸ ਵਕਤ ਜਿਹੜਾ ਆ ਪਾਸਤੇ ਦਾ ਲੰਗਰ ਚੱਲ ਰਿਹਾ ਔਰ ਨਾਲ ਨਾਲ ਬ੍ਰਹਮੀ ਦਾ ਲੰਗਰ ਚੱਲ ਰਿਹਾ ਵਾ। ਲਓ ਜੀ ਕੈਮਰਾ ਇੱਧਰ, ਗੱਲਬਾਤ ਕਰ ਲੈਂਦੇ ਹਾਂ ਜੀ।
ਜੈ ਸ਼੍ਰੀ ਰਾਮ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਕਿਹਨਾਂ ਵੱਲੋਂ ਲੰਗਰ ਹੈ ਜੀ? ਨਾਂ ਦੱਸੋ।
ਹਾਂਜੀ।
ਨਾਂ ਦੱਸੋ, ਕਿਹਨਾਂ ਵੱਲੋਂ ਲੰਗਰ ਹੈ?
ਇਹ ਜੀ ਆਪਣਾ 19ਵਾਂ ਸਾਲਾਨਾ ਲੰਗਰ ਲਗਾਇਆ ਜਾ ਰਿਹਾ ਵਾ ਇਹ ਜਨਮ ਅਸ਼ਟਮੀ ਤੇ ਗੁੱਗਾ ਨੌਮੀ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਲੰਗਰ ਲਗਾਇਆ ਜਾ ਰਿਹਾ ਵਾ। ਸਾਡੀ ਸੰਸਥਾ ਦਾ ਨਾਮ ਹੈ ਜੀ ਹਰੀ ਕ੍ਰਿਸ਼ਨ ਨੌਜਵਾਨ ਸਭਾ ਮੁਹੱਲਾ ਜਲੋਟਿਆਂ ਵੱਲੋਂ। ਇਹ ਲੰਗਰ ਸਾਡੇ ਸਾਰੇ NRI ਵੀਰਾਂ ਨਾਲ, ਭਰਾਵਾਂ ਦੇ ਤੇ ਸ਼ਹਿਰ ਵਾਸੀਆਂ ਦੇ, ਮੁਹੱਲਾ ਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ।
ਵਿਕਾਸ ਜਲੋਟਾ ਜੀ। ਇਹ 19ਵਾਂ ਸਾਲਾਨਾ ਲੰਗਰ ਆ ਜੀ, ਜਨਮ ਅਸ਼ਟਮੀ ਸੰਬੰਧ ਤੇ ਗੁੱਗਾ ਨੌਮੀ ਸੰਬੰਧ ਵਿੱਚ ਲਗਾਇਆ ਜਾਂਦਾ ਜੀ। ਇਹ ਸਾਰਾ ਮਹੱਲਾ ਨਿਵਾਸੀ ਦਾ NRI ਸਾਰਾ ਸਹਿਯੋਗ ਆ ਜੀ। ਜੈ ਸ਼੍ਰੀ ਰਾਮ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਜਾ ਰਿਹਾ ਹੈ। ਇਹ 19ਵਾਂ ਲੰਗਰ ਹੈ, ਇਸ ਕਰਕੇ ਸਾਰੇ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਇਹਦੇ ਜਲੋਟਾ ਮਹੱਲੇ ਵਾਲਿਆਂ ਦੀ ਬਹੁਤ ਜ਼ਿਆਦਾ ਸਹਿਯੋਗ ਹੈ। ਇਸ ਕਰਕੇ ਮੈਂ ਸਭ ਦਾ ਧੰਨਵਾਦ ਕਰਦਾ ਹਾਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਿੰਨੀ ਸ਼ਰਮਾ ਜੀ। ਅਸੀਂ ਮਹੱਲਾ ਖਾਰੀ ਖੂਹੀ ਜਲੋਟੇ ਮਹੱਲੇ ਰਹਿੰਦੇ ਆ। ਅਸੀਂ ਇਸ ਸਾਲ 19ਵਾਂ ਵਿਸ਼ਾਲ ਲੰਗਰ ਲਾਇਆ ਵਾ, ਇਹ ਸਾਲਾਨਾ ਲੰਗਰ ਆ ਜੀ। ਹਰ ਸਾਲ ਅਸੀਂ ਇੱਦਾਂ ਹੀ ਲੰਗਰ ਲਗਾਈਦਾ ਵਧੀਆ, NRI ਵੀਰਾਂ ਦੇ ਸਹਿਯੋਗ ਨਾਲ, ਸਾਡੇ ਮਹੱਲੇ ਦੇ ਸਾਰੇ ਸਹਿਯੋਗ ਨਾਲ ਲਾਈਦਾ ਜੀ। ਇੱਥੇ ਬਹੁਤ ਵਧੀਆ ਲੰਗਰ ਹੁੰਦਾ। ਆਓ ਸਾਰੇ ਜਣੇ ਇੱਥੇ ਆ ਕੇ ਲੰਗਰ ਦਾ ਆਨੰਦ ਲਵੋ, ਖਾਓ ਪੀਓ, ਆਓ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਵਿਨੋਦ ਸ਼ਰਮਾ ਜੀ। ਮੈਂ ਮਹੱਲਾ ਖਾਰੀ ਖੂਹੀ ਨਕੋਦਰ ਤੋਂ। ਇੱਥੇ ਜਨਮ ਅਸ਼ਟਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹੱਲਾ ਖਾਰੀ ਖੂਹੀ ਨਕੋਦਰ ਵਿੱਚ ਹਰ ਸਾਲ ਤਰ੍ਹਾਂ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਇਹ ਜਨਮ ਅਸ਼ਟਮੀ NRI ਵੀਰਾਂ ਤੇ ਸਾਡੇ ਭਰਾਵਾਂ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਆ ਛੋਟੇ ਛੋਟੇ ਬੱਚੇ ਕਿੰਨੇ ਉਤਸ਼ਾਹ ਦੇ ਨਾਲ ਲੰਗਰ ਵਰਤਾ ਰਹੇ ਆ। ਉਹ ਦੇਖ ਰਹੇ ਹੋ ਲੋਕੀ ਕਿੰਨੇ ਉਤਸ਼ਾਹ ਦੇ ਨਾਲ ਮਹਾਮਾਈ ਦਾ ਪ੍ਰਸ਼ਾਦ ਗ੍ਰਹਿਣ, ਪ੍ਰਭੂ ਦਾ ਪ੍ਰਸ਼ਾਦ ਗ੍ਰਹਿਣ ਕਰ ਰਹੇ ਨੇ ਤੇ ਇਹੀ ਉਮੀਦ ਕਰਦੇ ਆ ਕਿ ਇਹ ਹਰ ਸਾਲ ਇਸੇ ਤਰ੍ਹਾਂ ਹੀ ਇਹ ਲੰਗਰ ਲਾਉਂਦੇ ਰਹੀਏ ਅਤੇ ਸਾਡੇ ਭਰਾਵਾਂ ਦਾ ਸਹਿਯੋਗ ਇਸੇ ਤਰ੍ਹਾਂ ਹੀ ਸਾਨੂੰ ਮਿਲਦਾ ਰਹੇ। ਜੈ ਸ਼੍ਰੀ ਕ੍ਰਿਸ਼ਨ।
ਆਸ਼ੂਪੁਰੀ।
ਆਸ਼ੂ ਦਾ ਇਹ ਮੁਹੱਲਾ ਖਾਰੀ ਖੂਹੀ ਦੇ ਵਿੱਚ ਲੰਗਰ ਲੱਗ ਰਿਹਾ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਖਾਰੀ ਖੂਹੀ ਮਹੱਲੇ ਵਿੱਚ 19ਵਾਂ ਲੰਗਰ ਲੱਗ ਰਿਹਾ ਹੈ। ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ।
ਜਲੋਟਿਆਂ ਤੋਂ ਖਾਰੀ ਖੂਹੀ ਤੋਂ ਦਿਖਾ ਰਹੇ ਸੀ, ਜਿੱਥੇ ਕਿ 19ਵਾਂ ਸਾਲਾਨਾ ਲੰਗਰ ਇੱਥੇ ਲਗਾਇਆ ਜਾ ਰਿਹਾ ਵਾ। ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ ਔਰ ਭਗਤ ਜਨ ਆ ਰਹੇ ਨੇ, ਲੰਗਰ ਛਕ ਰਹੇ ਨੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।